ਸਿੰਘ ਜੀ ਮਹਾਰਾਜ, ਉਹਨਾਂ ਦੇ ਪਾਵਨ ਚਰਨ ਛੋਹ ਅਸਥਾਨਾਂ ਤੇ ਤਖਤ ਸ੍ਰੀ ਦਮਦਮਾ ਸਾਹਿਬ।
ਤੇਰੇ ਕਵਣ ਕਵਣ ਗੁਣ ਕੈਸੇ ਗਾਵਾਂ, ਤੂੰ ਸਾਧੁ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੂੰ, ਤੂੰ ਠਾਕੁਰ ਭਗਵਾਨਾ। ਤੇਰੇ ਗੁਣ ਬਾਤੇ, ਤੇਰੇ ਗੁਣ ਬਾਤੇ।
ਸਿੱਖ ਮੁਸਲਮ ਸਾਂਝਾਂ ਦਾ ਲੰਗਰ ਚੱਲਦਾ ਹੋਇਆ।
ਬਾਬਾ ਜੀ, ਦੁਆਏ 3:45 ਹੈਂ? 3:45।
ਆਈਫੋਨ ਆਏਗਾ ਸਾਡੇ ਕੋਲ। ਠੀਕ ਹੈ, ਇੱਕ ਸਾਡਾ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਸੀ?
ਅਸੀਂ ਮਲੇਰਕੋਟਲੇ ਤੋਂ ਆਏ ਜੀ।
ਅੱਛਾ, ਇੱਥੇ ਕਿਵੇਂ ਲਾਇਆ ਸੀ ਲੰਗਰ ਮਿੱਠੇ ਚੌਲਾਂ ਦਾ ਜੀ?
ਇਹ ਸਾਡਾ ਸੰਸਥਾ ਜੀ, ਸਿੱਖ ਮੁਸਲਮ ਸਾਂਝਾ।
ਕਲੱਬ ਹੈ, ਫਾਊਂਡੇਸ਼ਨ ਹੈ?
ਹਾਂ ਜੀ, ਹਾਂ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆ ਜੀ?
ਮਲਕੀਤ ਸਿੰਘ ਸਰਪੰਚ, ਹਰਿਆਣਾ, ਅਲੀਕਾ ਪਿੰਡ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਸਰਪੰਚ ਆ ਮੇਰੇ ਕੋਲ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਾਈ ਹੋਰ ਪਾ ਦੇ ਵੀਰੇ।
ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਪੰਜੋਤਾਂ ਵਾਲੀ।
ਹਾਂਜੀ?
ਪੰਜੋਤਾਂ ਵਾਲੀ।
ਅੱਛਾ, ਕੀ ਅਹੁਦਾ ਤੁਹਾਡੇ ਕੋਲੇ?
ਸਰਪੰਚ, ਸਰਪੰਚ।
ਅੱਛਾ, ਠੀਕ ਹੈ ਜੀ। ਇੱਥੇ ਸੇਵਾ ਕਰ ਰਹੇ ਹੋ ਸਿੱਖ ਮੁਸਲਮ ਸਾਂਝਾ ਜੀ?
ਬੜਾ ਚੰਗਾ ਲੱਗਦਾ।
ਹਰ ਸਾਲ ਕਰਦੇ ਹੋ? ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਸੀਗੇ ਜੀ?
ਮਲੇਰਕੋਟਲੇ ਸਿੱਖ ਮੁਸਲਿਮ ਸਾਂਝਾ।
ਠੀਕ ਹੈ ਜੀ।
ਮਲੇਰਕੋਟਲੇ ਤੋਂ ਹਰ ਸਾਲ ਲੰਗਰ ਲਾਣੇ ਆ, ਫਤਿਹਗੜ੍ਹ ਸਾਹਿਬ ਲਗਾਣੇ ਆ। ਹੁਣ ਅਸੀਂ ਮਲੇਰਕੋਟਲੇ ਉਰੇ ਵੀ ਸ਼ੁਰੂ ਕੀਤਾ ਹੈ।
ਇੱਕ ਸੰਦੇਸ਼ ਦੇ ਰਹੇ ਹੋ ਲੋਕਾਂ ਨੂੰ ਸਾਂਝੀਵਾਲਤਾ ਦਾ।
ਹਾਂਜੀ, ਸਾਂਝੀਵਾਲ ਜੀ, ਭਾਈਚਾਰਾ ਦਾ ਪਿਆਰ ਵਧਦਾ ਹੈ। ਗੁਰੂ ਡੈਮ ਮੁਸਲਮਾਨ ਸਿੱਖਾਂ ਦੀ ਸਾਂਝ ਸਦਾ ਹੀ ਚੱਲਦੀ ਆ ਰਹੀ ਹੈ ਔਰ ਚੱਲੂਗੀ।
ਠੀਕ ਹੈ ਜੀ, ਮਿਹਰਬਾਨੀ। ਤੁਹਾਡਾ ਕਿਹੜਾ ਪਿੰਡ ਹੈ ਵੀਰ ਜੀ?
ਲਖਮਣੇ ਤੋਂ ਸਰਪੰਚ ਜੀ ਮੌਕੇ ਦਾ।
ਠੀਕ ਹੈ ਜੀ, ਧੰਨਵਾਦ। ਹਰਿਆਣੇ ਤੋਂ? ਹਾਂਜੀ, ਹਰਿਆਣਾ। ਹਰਿਆਣਾ, ਪੰਜਾਬ, ਸਿੱਖ ਮੁਸਲਮ ਹਿੰਦੂ ਸਾਂਝਾ। ਕਿਆ ਬਾਤ ਹੈ ਜੀ।
ਕਿਹੜਾ ਪਿੰਡ ਹੈ ਵੀਰ ਜੀ?
ਲੋਹਗੜ੍ਹ ਬਾਈ ਜੀ।
ਸਰਪੰਚ ਉੱਥੋਂ ਦੇ? ਸੇਵਾ ਕਰਨ ਵਾਸਤੇ ਆਏ?
ਹਾਂਜੀ, ਹਾਂਜੀ, ਸੇਵਾ।
ਠੀਕ ਹੈ ਵੀਰ ਜੀ। ਵੀਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਲੋਹਗੜ੍ਹ ਪਿੰਡ ਹੈ ਜੀ।
ਅੱਛਾ ਜੀ, ਸੇਵਾ ਕਰਨ ਵਾਸਤੇ ਆਏ ਸੀ?
ਹਾਂਜੀ, ਹਾਂਜੀ, ਬਿਲਕੁਲ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਆ ਸਾਰੇ ਮੁਸਲਮ ਭਾਈਚਾਰਾ?
ਨਕੋਦਰ ਤੋਂ ਆਏ ਨੇ ਜੀ ਬਾਈ, ਬਹੁਤ ਵਧੀਆ ਉਪਰਾਲਾ ਹੈ ਜੀ।
ਠੀਕ ਹੈ ਜੀ, ਮਿਹਰਬਾਨੀ।
ਬਹੁਤ ਸੋਹਣਾ ਕੰਮ ਹੈ ਜੀ।
ਠੀਕ ਹੈ ਜੀ।